ਹੁਸ਼ਿਆਰਪੁਰ ਦੇ ਵਿੱਚ ਇੱਕ ਬੇਹੱਦ ਦਰਦਨਾਕ ਘਟਨਾ ਵਾਪਰੀ ਹੈ। ਪੰਜ ਸਾਲਾਂ ਦੇ ਮਾਸੂਮ ਬੱਚੇ ਹਰਵੀਰ ਸਿੰਘ ਦਾ ਕਿਡਨੈਪ ਕਰਨ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਇਸ ਪਰ ਇੱਕ ਪ੍ਰਵਾਸੀ ਵੱਲੋਂ। ਹਾਲਾਂਕਿ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਪਰੰਤੂ ਇਸ ਘਟਨਾ ਤੋਂ ਬਾਅਦ ਆਮ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਉਹ ਰੋਸ ਪਾਇਆ ਜਾ ਰਿਹਾ ਇਸ ਘਟਨਾ ਨੂੰ ਲੈ ਕੇ। ਤਾਂ ਹੁਸ਼ਿਆਰਪੁਰ ਤੋਂ ਇਹ ਉੱਘੇ ਵਕੀਲ ਨੇ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਕੀਲ ਨੇ ਐਡਵੋਕੇਟ ਅਸ਼ਵਨੀ ਕੁਮਾਰ ਵਰਮਾ। ਤਾਂ ਉਹਨਾਂ ਦੇ ਧਿਆਨ ਦੇ ਵਿੱਚ ਜਦੋਂ ਇਹ ਮਾਮਲਾ ਆਉਂਦਾ ਹੈ ਤਾਂ ਉਹਨਾਂ ਵੱਲੋਂ ਇੱਕ ਐਲਾਨ ਕੀਤਾ ਗਿਆ ਕਿ ਇਸ ਪਰਿਵਾਰ ਦੀ ਮੈਂ ਜਿੰਨੀ ਵੀ ਕਾਨੂੰਨੀ ਮਦਦ ਹੋਵੇ ਮੈਂ ਕਰਾਂਗਾ, ਕੇਸ ਨੂੰ ਮੈਂ ਇਹ ਫ੍ਰੀ ਆਫ ਕੋਸਟ ਲੜਾ ਅ, ਲੜਾਂਗਾ, ਕਿਸੇ ਵੀ ਤਰ੍ਹਾਂ ਦਾ ਪਰਿਵਾਰ ਤੋਂ ਇੱਕ ਵੀ ਪੈਸਾ ਜਿਹੜਾ ਇਸ ਕੇਸ ਨੂੰ ਲੜਨ ਦਾ ਨਹੀਂ ਲਵਾਂਗਾ ਤੇ ਪਰਿਵਾਰ ਨੂੰ ਇਨਸਾਫ ਦਵਾ ਕੇ ਰਹਾਂਗਾ। ਤਾਂ ਮੇਰੇ ਨਾਲ ਐਡਵੋਕੇਟ ਅਸ਼ਵਨੀ ਕੁਮਾਰ ਵਰਮਾ ਅ, ਮੌਜੂਦ ਨੇ। ਵਕੀਲ ਸਾਹਿਬ, ਅੱਜ ਇੱਕ ਬਹੁਤ ਦਰਦਨਾਕ ਹਾਦਸਾ ਵਾਪਰਿਆ, ਪੂਰਾ ਆਪਾਂ ਮੁਹੱਲਾ ਨਹੀਂ ਆਪਾਂ ਕਹਿ ਸਕਦੇ, ਪੂਰਾ ਜ਼ਿਲ੍ਹਾ ਕੰਬ ਉੱਠਿਆ, ਪੂਰੇ ਪੰਜਾਬੀਆਂ ਦੀ ਰੂਹ ਕੰਬ ਉੱਠੀ ਹੈ। ਸਭ ਤੋਂ ਪਹਿਲਾਂ ਕੀ ਟਿੱਪਣੀ ਕਰਨਾ ਚਾਹੋਗੇ ਜਿਸ ਤਰ੍ਹਾਂ ਦਾ ਇਹ ਦਰਿੰਦਗੀ ਭਰਿਆ ਅੱਜ ਇਹ ਘਟਨਾਕ੍ਰਮ ਵਾਪਰਿਆ ਜੀ?
ਅ, ਚੇਤਨ ਜੀ, ਇਹ ਬਹੁਤ ਹੀ ਜਿਹੜੀ ਘਟਨਾ ਬਹੁਤ ਦਰਦਨਾਕ ਘਟਨਾ ਹੈ ਤੇ ਇਹਦੇ ਨਾਲ ਜਿਹੜੇ ਸਾਡੇ ਸੁਸਾਇਟੀ 'ਚ ਵੀ ਬਹੁਤ ਗਲਤ ਮੈਸੇਜ ਆਉਂਦਾ, ਸਾਡੇ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਡਰ ਪੈਦਾ ਹੁੰਦਾ ਅਗਰ ਇੱਦਾਂ ਦੀਆਂ ਘਟਨਾਵਾਂ ਹੋਣ, ਕਿਉਂਕਿ ਹਰੇਕ ਦੇ ਘਰ ਵਿੱਚ ਛੋਟੇ ਛੋਟੇ ਬੱਚੇ ਹੁੰਦੇ ਹਨ ਤੇ ਉਹਨਾਂ ਦੇ ਮਨ ਵਿੱਚ ਇੱਕ ਜਿਹੜੀ ਹੈ ਸੈਂਸ ਆਫ ਇਨਸਿਕਿਉਰਿਟੀ ਆ ਜਾਂਦੀ ਹੈ ਇਹਨਾਂ ਗੱਲਾਂ ਦੇ ਨਾਲ। ਤੇ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੈ ਇਹ ਬਹੁਤ ਦਰਦਨਾਕ ਹੁੰਦੀਆਂ ਤੇ ਨਹੀਂ ਹੋਣੀਆਂ ਚਾਹੀਦੀਆਂ।
ਜੀ, ਤੇ ਹੁਣ ਤੁਹਾਡੇ ਵੱਲੋਂ ਅ, ਪਹੁੰਚ ਕੀਤੀ ਗਈ ਸੀ ਕਿ ਪਰਿਵਾਰ ਦਾ ਜਿਹੜਾ ਕਾਨੂੰਨੀ ਪੱਖੋਂ ਹਰ ਤਰ੍ਹਾਂ ਦੇ ਨਾਲ ਜੋ ਵੀ ਸੰਭਵ ਸਹਾਇਤਾ ਹੋਵੇਗੀ ਉਹ ਤੁਹਾਡੇ ਵੱਲੋਂ ਫ੍ਰੀ ਆਫ ਕੋਸਟ ਕੀਤੀ ਜਾਵੇਗੀ ਜੀ?
ਜੀ, ਬਿਲਕੁਲ, ਮੈਂ ਜੋ ਵੀ ਆਪਣੇ ਵੱਲੋਂ ਬੈਸਟ ਹੋਏਗਾ, ਜਿੰਨੀ ਵੀ ਉਹਨਾਂ ਨੂੰ ਸਹਾਇਤਾ ਦੀ ਲੋੜ ਹੋਏਗੀ, ਮੇਰੇ ਵੱਲੋਂ ਤਹਿ ਦਿਲ ਨਾਲ ਮੈਂ ਉਹਨਾਂ ਦੀ ਪੂਰੀ ਹੈਲਪ ਕਰੂੰਗਾ ਤੇ ਆਪਣੇ ਵੱਲੋਂ ਜੋ ਮੈਕਸੀਮਮ ਕੋਸ਼ਿਸ਼ ਹੋਏਗੀ, ਜੋ ਵੀ ਕਲਪਰੀਟ ਹੈ ਇਸ ਕੇਸ ਦੇ, ਉਹਨਾਂ ਨੂੰ ਜਿੰਨੀ ਵੱਧ ਤੋਂ ਵੱਧ ਸਜ਼ਾ ਹੋ ਸਕੇ ਉਹਦੀ ਮੈਂ ਕੋਸ਼ਿਸ਼ ਕਰੂੰਗਾ। ਤੇ ਹੋ ਸਕੇ ਤਾਂ ਮੈਂ ਇਹ ਵੀ ਕੋਸ਼ਿਸ਼ ਕਰੂੰਗਾ ਕਿ ਇਹ ਰੇਅਰੈਸਟ ਕੇਸ, ਜਿਸ ਵਿੱਚ ਆਪਾਂ ਕਹਿੰਦੇ ਆ ਕਿ ਹੈਂਗਡ ਟਿਲ ਡੈਥ ਵਾਲੇ ਹੁੰਦੇ ਆ, ਉਹ ਵਾਲੇ ਕੇਸ 'ਚ ਅਗਰ ਕਨਵਰਟ ਕਰ ਪਾਵਾਂਗੇ ਤਾਂ ਮੈਂ ਉਹਦੇ ਬਾਰੇ ਵੀ ਪੂਰੀ ਕੋਸ਼ਿਸ਼ ਕਰੂੰਗਾ।
ਕਿਉਂਕਿ ਕੁਝ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਹੋਈ ਹੈ ਤੇ ਪਰਿਵਾਰ ਨੇ ਦੋਸ਼ ਵੀ ਲਾਇਆ, ਕਹਿੰਦੇ ਬਹੁਤ ਦਰਿੰਦਗੀ ਭਰੇ ਲਹਿਜ਼ੇ ਦੇ ਨਾਲ ਇੱਕ ਢੰਗ ਦੇ ਨਾਲ ਅ, ਬੱਚੇ ਛੋਟੇ ਬੱਚੇ ਦੇ ਨਾਲ ਜਿਹੜੀ ਉਹ ਬਦਫੈਲੀ ਕੀਤੀ ਗਈ ਹੈ।
ਜੀ ਜੀ ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਦੀ ਉਹ ਲਾਸ਼ ਜਦੋਂ ਬਿਆਨ ਹੋਈ ਆ ਛੋਟੇ ਜਿਹੇ ਬੱਚੇ ਦੀ, ਉਹ ਜਿਸ ਕੰਡੀਸ਼ਨ ਵਿੱਚ ਸੀਗੀ ਔਰ ਜੋ ਵੀ ਪਤਾ ਸਾਨੂੰ ਲੱਗਿਆ ਤਾਂ ਉਹ ਬਹੁਤ ਹੀ ਮਤਲਬ ਦਰਦਨਾਕ।
ਰੂਹ ਕੰਬਦੀ ਹੈ।
ਬਿਲਕੁਲ ਬਿਲਕੁਲ, ਅ, ਜੋ ਵੀ ਪੇਰੈਂਟਸ ਜਿਨ੍ਹਾਂ ਦੇ ਵੀ ਬੱਚੇ ਹੋਣ ਤਾਂ ਇੱਕ ਵਾਰੀ ਤਾਂ ਉਹ ਜ਼ਰੂਰ ਇਸ ਬਾਰੇ ਸੋਚਦੇ ਆ ਕਿ ਉਹਨਾਂ ਦੇ ਮਨ 'ਚ ਇਹ ਚੀਜ਼ ਆਉਂਦੀ ਆ ਜਦੋਂ, ਤੇ ਕੁਝ ਲੋਕੀ ਤਾਂ ਇਹ ਆਪਣੇ ਬੱਚਿਆਂ ਨੂੰ ਬਾਹਰ ਖੇਡਣ ਲਈ ਭੇਜਣ ਲਈ ਵੀ ਇਸ ਚੀਜ਼ਾਂ ਇਹਨਾਂ ਚੀਜ਼ਾਂ ਤੋਂ ਡਰਦੇ ਆ। ਇਸ ਕਰਕੇ ਇੱਦਾਂ ਦੇ ਜਿਹੜੇ ਕਲਪਰੀਟਸ ਆ, ਇਹਨਾਂ ਨੂੰ ਜਿਹੜੀ ਸਜ਼ਾ ਹੈ ਉਹ ਬਿਲਕੁਲ ਰੇਅਰੈਸਟ ਸਜ਼ਾ ਹੋਣੀ ਚਾਹੀਦੀ ਤੇ ਸਖਤ ਤੋਂ ਸਖਤ, ਜਲਦ ਤੋਂ ਜਲਦ ਹੋਣੀ ਚਾਹੀਦੀ।
ਜੀ, ਅ, ਵਕੀਲ ਸਾਹਿਬ, ਅ, ਤੇ ਪੁਲਿਸ ਅਧਿਕਾਰੀਆਂ ਦੇ ਨਾਲ ਕੁਝ ਨਾਲ ਗੱਲਬਾਤ ਹੋਈ ਹੈ, ਕਹਿੰਦੇ ਐਵੀਡੈਂਸ ਇਦਾਂ ਦੇ ਨੇ ਕਿ ਇਹਨੂੰ ਫਾਂਸੀ ਦੀ ਸਜ਼ਾ ਵੀ ਜਿਹੜੀ ਉਹ ਹੋ ਸਕਦੀ ਹੈ।
ਜੀ। ਜੀ ਜੀ।
ਆਮ ਲੋਕਾਂ ਵੱਲੋਂ ਵੀ, ਮੈਂ ਬਤੌਰ ਪੱਤਰਕਾਰ ਨਹੀਂ, ਆਮ ਨਾਗਰਿਕ ਮੈਂ ਵੀ ਇਹੀ ਚਾਹੁੰਦਾ ਕਿ ਉਸ ਦਰਿੰਦੇ ਨੂੰ ਜਿਹੜੀ ਉਹ ਫਾਂਸੀ ਦੀ ਜਿਹੜੀ ਉਹ ਸਜ਼ਾ ਹੋਣੀ ਚਾਹੀਦੀ ਹੈ। ਕਿ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਪ੍ਰਾਵਧਾਨ ਹੁੰਦਾ ਕਿ ਫਾਂਸੀ ਦੀ ਸਜ਼ਾ ਹੋ ਸਕਦੀ ਹੈ ਜੀ?
ਬਿਲਕੁਲ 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 ਮੈਂ ਹੁਣੀ ਥੋੜ੍ਹੀ ਦੇਰ ਪਹਿਲਾਂ ਇੱਕ ਰੇਅਰੈਸਟ ਕੇਸ ਦੀ ਗੱਲ ਕੀਤੀ ਹੈ ਅਤੇ ਉਹ ਰੇਅਰੈਸਟ ਕੇਸ ਇੱਦਾਂ ਦੇ ਹੁੰਦੇ ਆ ਕਿ ਜਿਹੜੇ ਇਸ ਤਰ੍ਹਾਂ ਦੀਆਂ ਘਟਨਾਵਾਂ, ਜਿਹੜੀਆਂ ਬਹੁਤ ਦਰਦਨਾਕ ਘਟਨਾਵਾਂ ਹੁੰਦੀਆਂ, ਉਹਨਾਂ ਕੇਸਾਂ ਵਿੱਚ ਹੀ ਉਹ ਜਿਹੜੀ ਹੈ ਹੈਂਗਡ ਟਿਲ ਡੈਥ, ਜਿਹੜੀ ਆਪਾਂ ਕਹਿੰਦੇ ਡੈਥ ਪੈਨਲਟੀ, ਉਹ ਹੁੰਦੀ ਹੈ। ਅਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਇਸ ਚੀਜ਼ ਨੂੰ ਰੇਅਰੈਸਟ ਕੇਸ 'ਚ ਕਨਵਰਟ ਕਰਾ ਕੇ ਅਤੇ ਇਹੀ ਵਾਲੀ ਸਜ਼ਾ ਜਿਹੜੀ ਕਲਪਰੀਟ ਨੂੰ ਦਵਾਈ ਜਾਏ।
ਤਾਂ ਇੱਕ ਇਹ ਵੀ ਪ੍ਰਾਵਧਾਨ ਹੋ ਸਕਦਾ ਕਿ ਇਸ ਕੇਸ ਨੂੰ ਜਿਹੜਾ ਮਾਪਿਆਂ ਨੂੰ, ਜੋ ਵੀ ਸਮਾਜ ਹੈ, ਉਸ ਨੂੰ ਇਨਸਾਫ ਦਿਵਾਉਣ ਦੇ ਲਈ ਇਹ ਕੇਸ ਹੈ ਜਿਹੜਾ ਫਾਸਟ ਟਰੈਕ ਕੋਰਟ ਦੇ ਵਿੱਚ ਚਲਾਇਆ ਜਾਵੇ, ਤਾਂ ਜੋ ਜਲਦ ਤੋਂ ਜਲਦ ਇਹ ਕੇਸ ਹੈ ਕੁਝ ਮਹੀਨਿਆਂ ਦੇ ਵਿੱਚ ਨਹੀਂ, ਆਪਾਂ ਤਾਂ ਕਹਾਂਗੇ ਕਿ ਕੁਝ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੇ ਕੇਸ ਦੀ ਜਿਹੜੀ ਉਹ ਸੁਣਵਾਈ ਹੋਣ ਤੋਂ ਬਾਅਦ ਕੇਸ ਖਤਮ ਹੋਣੇ ਚਾਹੀਦੇ ਨੇ ਤੇ ਜਿਹੜਾ ਉਹ ਫੈਸਲਾ ਹੋਣਾ ਚਾਹੀਦਾ ਜੀ ਮਾਣਯੋਗ ਅਦਾਲਤ ਵੱਲੋਂ।
ਬਿਲਕੁਲ ਚੇਤਨ ਜੀ, ਦੇਖੋ, ਜਦੋਂ ਵੀ ਕੋਈ ਵੀ ਕੇਸ ਚੱਲਦਾ ਹੈ, ਉਹਦਾ ਇੱਕ ਪ੍ਰੋਸੀਜਰ ਹੁੰਦਾ ਹੈ। ਉਹਦੇ 'ਚ ਇਕੱਲਾ ਜਿਹੜਾ ਟਰਾਇਲ ਕੋਰਟ ਦਾ ਹਿੱਸਾ ਨਹੀਂ ਹੁੰਦਾ, ਇਨਵੈਸਟੀਗੇਸ਼ਨ ਟੀਮ, ਜਿਹਨੂੰ ਆਪਾਂ ਪੁਲਿਸ ਦੀ ਇਨਵੈਸਟੀਗੇਸ਼ਨ ਟੀਮ ਹੈ, ਉਹਦਾ ਵੀ ਬਹੁਤ ਵੱਡਾ ਹੱਥ ਹੁੰਦਾ। ਜਦ ਤੱਕ ਉਹ ਇਨਵੈਸਟੀਗੇਸ਼ਨ ਟੀਮ ਆਪਣੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਕਰੇਗੀ, ਉਸ ਤੋਂ ਬਾਅਦ ਉਹ ਚਲਾਨ ਨਹੀਂ ਪੇਸ਼ ਕਰੇਗੀ, ਤਦ ਤੱਕ ਟਰਾਇਲ ਨਹੀਂ ਸ਼ੁਰੂ ਹੋ ਪਾਉਂਦਾ। ਤਾਂ ਇਸ 'ਚ ਇਹ ਕੰਬਾਈਨਡ ਐਫਰਟ ਹੈ ਪੁਲਿਸ ਵੱਲੋਂ, ਵਕੀਲਾਂ ਵੱਲੋਂ ਅਤੇ ਮਾਨਯੋਗ ਅਦਾਲਤ ਵੱਲੋਂ, ਸਾਰਿਆਂ ਦਾ ਕੰਬਾਈਨਡ ਐਫਰਟ ਹੋਣਾ ਚਾਹੀਦਾ ਤਾਂ ਜੋ ਇਹ ਟਰਾਇਲ ਹੈ ਜਲਦੀ ਖਤਮ ਹੁੰਦੇ ਆ ਜੀ।
ਮੰਨ ਲਓ ਜੇ ਆਪਾਂ ਇੱਕ ਫੋਰ ਐਗਜ਼ਾਮਪਲ ਆਪਾਂ ਇੱਕ ਗੱਲ ਵੀ ਕਰ ਲਈਏ, ਤੁਹਾਡੇ ਕੋਲ ਜਾਣਕਾਰੀ ਲੈਣਾ ਚਾਹਾਂਗੇ, ਜੇਕਰ ਇਹ ਕੋਰਟ ਫਾਸਟ ਟਰੈਕ ਕੋਰਟ ਦੇ ਵਿੱਚ ਇਹ ਕੇਸ ਲੱਗਦਾ ਹੈ, ਕੀ ਉਮੀਦ ਹੈ ਕਿੰਨੀ ਕੁ ਜਲਦੀ ਖਤਮ ਹੋਣ ਦੇ ਜਿਹੜੇ ਉਹ ਚਾਂਸ ਹੋ ਸਕਦੇ ਨੇ ਜੀ ਫਿਰ ਕੇਸ ਦੇ?
ਜੀ ਜੀ। ਦੇਖੋ, ਜਿਹੜੀ ਉਹ ਚੀਜ਼ ਹੈ ਉਹ ਸਾਰੀਆਂ ਇਨਵੈਸਟੀਗੇਸ਼ਨ ਤੇ ਐਵੀਡੈਂਸ, ਕਿਵੇਂ ਜੀ ਐਵੀਡੈਂਸ ਹੈ, ਉਹਦੇ 'ਚ ਫੋਰੈਂਸਿਕ ਦਾ ਕੀ ਰੋਲ ਹੈ, ਉਹਦੀ ਰਿਪੋਰਟਸ ਹੁੰਦੀਆਂ, ਵੱਖਰੀਆਂ ਵੱਖਰੀਆਂ ਚੀਜ਼ਾਂ ਹੁੰਦੀਆਂ, ਮਤਲਬ ਕੋਈ ਵੀ ਟਰਾਇਲ।
ਮਤਲਬ ਕਿ ਜਦੋਂ ਤੱਕ ਐਫ ਆਈ ਆਰ ਨਹੀਂ ਹੱਥ ਦੇ ਵਿੱਚ ਆਉਂਦੀ, ਕੁਝ ਵੀ ਕਹਿਣਾ ਜਿਹੜਾ ਫਿਰ ਜਲਦਬਾਜ਼ੀ ਹੋ ਸਕਦੀ ਹੈ ਨਾ ਜੀ।
ਹਾਂ ਹਾਂ ਔਰ ਮੋਰ ਓਵਰ ਅਸੀਂ ਜਲਦਬਾਜ਼ੀ ਨਾਲੋਂ ਕਨਕਲੂਡ ਐਵੀਡੈਂਸ, ਜਿਹਨੂੰ ਆਪਾਂ ਕਹਿੰਦੇ ਆ ਨਾ ਕੰਕਰੀਟ ਐਵੀਡੈਂਸ, ਜਿਹਨੂੰ ਆਪਾਂ ਕਹਿੰਦੇ ਜਿਹੜਾ ਐਵੀਡੈਂਸ ਟੁੱਟ ਨਾ ਸਕੇ, ਉਹ ਹੋਣਾ ਜ਼ਿਆਦਾ ਜ਼ਰੂਰੀ ਹੈ। ਇੱਕ ਅੱਧਾ ਦਿਨ, ਦੋ ਦਿਨ ਲੇਟ ਹੋ ਜਾਏ, ਕੋਈ ਦਿੱਕਤ ਨਹੀਂ, ਬਟ ਜਿਹੜਾ ਐਵੀਡੈਂਸ ਉਹ ਸਟਰੋਂਗ ਹੋਏਗਾ ਤਾਂ ਉਨਾ ਹੀ ਸਾਨੂੰ ਕੇਸ ਵਿੱਚ ਫਾਇਦਾ ਮਿਲੇਗਾ।
ਤੇ ਅਜੇ ਆਪਾਂ ਪਰਿਵਾਰ ਦੀ ਗੱਲ ਕਰ ਲਈਏ ਤਾਂ ਪਰਿਵਾਰ ਕਾਫੀ ਜ਼ਿਆਦਾ ਦੁੱਖ ਦੀ ਘੜੀ ਦੇ ਵਿੱਚ ਹੈ, ਪਰਿਵਾਰ ਤੱਕ ਵੀ ਪਹੁੰਚ ਕੀਤੀ ਜਾਵੇਗੀ ਤੁਹਾਡੇ ਵੱਲੋਂ, ਕੋਈ ਮੁਲਾਕਾਤ ਕਰਨ ਦੀ ਉਹਨਾਂ ਨਾਲ ਕੋਸ਼ਿਸ਼ ਕੀਤੀ ਜਾਏਗੀ?
ਜੀ। ਬਿਲਕੁਲ ਬਿਲਕੁਲ ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕਾ ਕਿ ਮੈਂ ਆਪਣੇ ਵੱਲੋਂ ਜੋ ਮੈਕਸੀਮਮ ਮੇਰੇ ਵੱਲੋਂ ਕੋਸ਼ਿਸ਼ ਹੋਏਗੀ, ਮੈਂ ਉਹ ਕਰਾਂਗਾ। ਔਰ ਇੱਕ ਚੀਜ਼ ਮੈਂ ਹੋਰ ਕਲੀਅਰ ਕਰਦਾ ਕਿ ਮੇਰਾ ਇਹਦੇ ਵਿੱਚ ਕੋਈ ਪਰਸਨਲ ਇੰਟਰਸਟ ਨਹੀਂ ਹੈ। ਮੈਂ ਜਸਟ ਇੱਕ ਸੁਸਾਇਟੀ ਨੂੰ ਇਹ ਚੀਜ਼ਾਂ ਦੇਖ ਕੇ ਔਰ ਜੋ ਮੈਂ ਹਾਲਾਤ ਬਿਆਨ ਹੋਏ ਮੈਨੂੰ ਸੁਣਨ 'ਚ ਆਏ, ਉਸ ਤੋਂ ਬਾਅਦ ਮੇਰੇ ਦਿਲ ਨੇ ਇਹ ਕਿਹਾ ਕਿ ਇਹ ਚੀਜ਼ ਕੀਤੀ ਜਾਵੇ।
ਕਿਉਂਕਿ ਆਪ ਆਪ ਦੇ ਵੀ ਛੋਟੇ ਛੋਟੇ ਬੱਚੇ ਆ ਤੇ ਜਦੋਂ ਵੀ ਇਹ ਘਟਨਾਕ੍ਰਮ ਵਾਪਰੇ ਵਾਪਰਿਆ ਤਾਂ ਹਰ ਇੱਕ ਮਾਂ-ਬਾਪ ਨੇ ਪਹਿਲਾਂ ਆਪਾਂ ਅੱਖਾਂ ਮੂਹਰੇ ਉਸ ਆਪਣੇ ਬੱਚਿਆਂ ਨੂੰ ਰੱਖ ਕੇ ਦੇਖਿਆ ਜੀ।
ਤਾਂ ਬਿਲਕੁਲ ਬਿਲਕੁਲ ਸਾਰੇ ਬਿਲਕੁਲ ਬਿਲਕੁਲ ਤੁਸੀਂ ਸੌ ਪਰਸੈਂਟ ਬਿਲਕੁਲ ਸਹੀ ਗੱਲ ਕਹੀ ਹੈ ਅਤੇ ਮੇਰੇ ਵੀ ਮਨ 'ਚ ਇਹੀ ਗੱਲ ਆਈ ਆ, ਜਿਸ ਤੋਂ ਬਾਅਦ ਮੈਂ ਇਹ ਚੀਜ਼ ਜਿਹੜੀ ਆ ਬਿਆਨ ਦਿੱਤੇ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਇਹ ਸੋ ਇਹ ਸਨ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ ਐਡਵੋਕੇਟ ਏਕੇ ਵਰਮਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਐਲਾਨ ਕੀਤਾ ਉਹਨਾਂ ਵੱਲੋਂ ਕਿ ਪਰਿਵਾਰ ਦੇ ਨਾਲ ਜਿੰਨੀ ਵੀ ਉਹ ਪਰਿਵਾਰ ਦੀ ਮਦਦ ਕਾਨੂੰਨ ਪੱਖੋਂ ਕਾਨੂੰਨ ਪੱਖੋਂ ਮਦਦ ਕਰ ਸਕਣਗੇ, ਉਹ ਪਰਿਵਾਰ ਦੀ ਮਦਦ ਕਰਨਗੇ ਬਿਨਾਂ ਕਿਸੇ ਪੈਸੇ ਤੋਂ, ਤੇ ਉਹਨਾਂ ਦੀ ਜਿਹੜੀ ਕੋਸ਼ਿਸ਼ ਰਹੇਗੀ ਕਿ ਇਸ ਕੇਸ ਨੂੰ ਜਲਦ ਤੋਂ ਜਲਦ ਫਾਸਟ ਟਰੈਕ ਕੋਰਟ ਦੇ ਵਿੱਚ ਚਲਾ ਕੇ ਤੇ ਜਿਹੜਾ ਦੋਸ਼ੀ ਹੈ ਉਸ ਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਦਵਾਈ ਜਾ ਸਕੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।